ਫਿਗਰ ਵਾਈਜ਼ ਆਪਾਂ ਜੇ ਦੇਖੀਏ ਤਾਂ 2024 ਦੇ ਕੰਪੈਰੀਟਿਵਲੀ ਆਪਾਂ ਜ਼ਿਆਦਾਤਰ ਕ੍ਰਾਈਮ ਦੇਖਦੇ ਹਾਂ। ਐਨਡੀਪੀਐਸ ਕੇਸਸ ਜਿਹੜੇ ਆ, 344 ਕੇਸ ਦਰਜ ਹੋਏ ਸੀ, 344 2024 ਦੇ ਵਿੱਚ, ਤੇ 545 ਬੰਦੇ ਜਿਹੜੇ ਉਹ ਅਰੈਸਟ ਹੋਏ ਸੀਗੇ, ਜਦੋਂ ਕਿ 2025 ਚ 1545। ਤਾਂ ਤੁਸੀਂ ਇਮੇਜਿਨ ਕਰ ਸਕਦੇ ਹੋ ਵੀ ਪੰਜ ਗੁਣਾ ਤੋਂ ਵੀ ਤਕਰੀਬਨ ਜ਼ਿਆਦਾ ਇਹ ਹੈ, ਤੇ 2772 ਬੰਦੇ ਅਰੈਸਟ ਹੋਏ ਹੈ 545 ਦੇ ਅਗੇਂਸਟ। ਔਰ ਜਿਹੜੀ ਰਿਕਵਰੀ ਹੈ 2024 ਚ ਵੀ ਹਾਲਾਂਕਿ ਬਹੁਤ ਅੱਛੀ ਹੈ, ਪਰ ਰਿਕਵਰੀ ਕੀਤੀ ਸੀਗੀ, ਤੁਹਾਨੂੰ ਯਾਦ ਹੀ ਹੋਣਾ, 115 ਕਿਲੋ ਹੀਰੋਇਨ ਸੀਗੀ। ਐਤਕੀ 277 ਪੁਆਇੰਟ, ਮਤਲਬ 278 ਹੀ ਲਾ ਲਓ, ਪੂਰੀ ਕੰਪਲੀਟ ਹੋਈ ਹੈ। ਔਰ ਓਪੀਐਮ ਜਿਹੜੀ ਹੈ ਉਹ 37 37 ਦੋਨੋਂ ਸਾਲਾਂ 'ਚ ਬਰਾਬਰ ਹੈ। ਮੈਟਾਫੈਟਾਮਾਈਨ 4 ਕਿਲੋ ਸੀਗੀ 2024 ਦੇ ਵਿੱਚ, ਉਦੋਂ ਵੀ ਅੱਛੀ ਰਿਕਵਰੀ ਆਪਾਂ ਕੀਤੀ ਸੀਗੀ, ਔਰ ਐਤਕੀ 7.5 kg ਹੈ। ਸੋ ਇਸੇ ਤਰ੍ਹਾਂ ਗਾਂਜਾ ਵੀ ਪਹਿਲਾਂ 3 ਕਿਲੋ ਸੀ, ਹੁਣ 9 ਕਿਲੋ ਹੈ। ਚਰਸ ਜਿਹੜੀ ਹੈ ਉਹ 16 ਕਿਲੋ ਹੈ, ਜਦੋਂ ਕਿ ਉਦੋਂ ਪੂਰੀ 1 kg ਵੀ ਨਹੀਂ ਸੀਗੀ ਪਿਛਲੇ 24 ਚ। ਨਾਰਕੋਟਿਕ ਪਾਊਡਰ ਜਿਹੜਾ ਹੈਗਾ ਉਹ 15 ਕਿਲੋ ਸੀ ਪਹਿਲਾਂ, ਹੁਣ 325 ਕਿਲੋ ਹੈ 2025 ਚ। ਇਹ ਤੁਹਾਡੇ ਨਾਲ ਸਾਰਾ ਸ਼ੇਅਰ ਕਰਨ ਲੱਗੇ ਆ ਜੀ। ਤੇ ਪੋਪੀ ਹਸਕ ਜਿਹੜੀ ਆ ਉਹ ਵੀ 2 ਕਿਲੋ ਦੇ ਕਰੀਬ ਸੀ, ਹਾਲਾਂਕਿ ਇਸ ਏਰੀਏ 'ਚ ਬੜੀ ਪ੍ਰੈਵਲੈਂਸ ਨਹੀਂ ਹੈ ਪੋਪੀ ਹਸਕ ਦੀ, ਪਰ ਐਤਕੀ 25 ਕਿਲੋ ਹੈ ਇਹ ਵੀ। ਔਰ ਜਿਹੜੇ ਕੈਪਸੂਲਸ ਤੇ ਟੈਬਲੇਟਸ ਨੇ ਉਹ ਜੇ 2024 ਚ ਆਪਾਂ ਦੇਖੀਏ ਤਾਂ 66,642 ਸੀਗੇ, ਐਤਕੀ 2,16,770 ਨੇ। ਔਰ ਜਿਹੜੀ ਡਰੱਗ ਮਨੀ ਹੈ ਉਹ 14 ਲੱਖ 7 14 ਕਰੋੜ 731 ਜਿਹੜੀ ਹੈ 14,731,120।
ਨਹੀਂ ਸਰ, 1 ਕਰੋੜ 47 ਲੱਖ।
1 ਕਰੋੜ 47 ਹੈ, ਗਲਤ ਲਿਖਿਆ ਗਿਆ। ਐਤਕੀ 3 ਕਰੋੜ 14 ਲੱਖ 57,055 ਹੈ। ਸੋ ਕਾਫੀ। ਔਰ ਫੋਰ ਵੀਲਰ ਜਿਹੜੇ 34 ਫੜੇ ਗਏ ਸੀ, ਐਤਕੀ 38 ਨੇ। 3 ਵੀਲਰਸ 3 ਨੇ। 2 ਵੀਲਰਸ 40 ਫੜੇ ਗਏ ਸੀ 24 ਚ ਡਰੱਗ ਨਾਲ ਰਿਲੇਟਡ, ਐਤਕੀ 92 ਨੇ। ਸੋ ਟੋਟਲ ਜੇ ਵਹੀਕਲ ਦੇਖੀਏ ਤੇ 75 ਸੀ 24 ਚ ਤੇ ਹੁਣ ਹੈਗੇ 133। ਸੋ ਕਾਫੀ ਸਿਗਨੀਫੀਕੈਂਟ ਇਹਦੇ ਚ ਰਿਕਵਰੀਜ਼ ਹੋਈਆਂ। ਆਰਮਜ਼ ਐਕਟ ਜਿਹੜਾ ਆਪਣਾ ਆਰਗੇਨਾਈਜ਼ ਕ੍ਰਾਈਮ ਨਾਲ ਰਿਲੇਟਡ ਦੂਸਰਾ ਪੈਰਾਮੀਟਰ ਹੈਗਾ, ਜੇ ਆਪਾਂ ਇਹਦੇ ਦੇਖੀਏ ਵੀ ਕਿੰਨੇ ਕੇਸ ਦਰਜ ਹੋਏ ਸੀ, 24 ਚ 61 ਕੇਸ ਸੀ, 61, ਐਤਕੀ 88 ਹੈ ਜੀ। ਪਰਸਨ ਅਰੈਸਟਡ ਜਿਹੜੇ ਹੈ 115 ਸੀਗੇ, ਐਤਕੀ 195 ਹੈ। ਤੇ ਰਿਕਵਰੀਜ਼ ਬਹੁਤ ਸਿਗਨੀਫੀਕੈਂਟਲੀ ਹਾਈ ਕੀਤੀਆਂ ਗਈਆਂ, ਜਿਹੜੇ ਆਪਾਂ ਕ੍ਰਾਸ ਬਾਰਡਰ ਫੜੇ ਜਾਂ ਹੋਰ ਫੜੇ। ਪਿਸਟਲ ਜਿਹੜੇ 104 ਸੀਗੇ 2024 ਚ, ਐਤਕੀ 244 ਹੈ। So you can imagine, double ਤੋਂ ਵੀ ਥੋੜਾ ਜ਼ਿਆਦਾ ਹੈ। ਰਿਵਾਲਵਰਸ ਜਿਹੜੇ 5 ਸੀ, ਇਹ ਵੀ ਡਬਲ ਹੈ, 10।
ਰਾਈਫਲ ਜਿਹੜੀਆਂ ਦੋ ਦੋ ਬਰਾਬਰ ਨੇ। ਮੈਗਜ਼ੀਨਸ 241 ਆ, ਉਦੋਂ 108 ਸੀਗੇ। ਕਾਰਟ੍ਰਿਜਸ ਆਲਮੋਸਟ ਸੇਮ ਨੇ। ਹਵਾਲਾ ਮਨੀ ਐਤਕੀ ਬੜੀ ਸਿਗਨੀਫੀਕੈਂਟ ਰਿਕਵਰੀ ਹੋਈ ਹੈ, 24 ਚ ਨਹੀਂ ਸੀਗੀ। ਉਹਦੇ ਚ 1 ਕਰੋੜ 87 ਲੱਖ ਤੇ 5000 ਦੇ ਕਰੀਬ ਜਿਹੜੀ ਹੈ ਰਿਕਵਰੀ ਹੋਈ ਹੈ। ਜਿਹੜੇ ਐਕਸਾਈਜ਼ ਦੇ ਵਿੱਚ ਐਤਕੀ ਆਪਣੀ ਇੰਨੀ ਜ਼ਿਆਦਾ ਰਿਕਵਰੀ ਜ਼ਿਆਦਾ ਹੈ, ਕੇਸਿਸ ਘੱਟ ਹੈ। So that is also good sign. ਚਾਹੇ ਬੰਦੇ ਘੱਟ ਫੜੇ ਗਏ ਜਾਂ ਕੇਸਿਸ ਘੱਟ ਦਰਜ ਹੋਏ, ਪਰ ਰਿਕਵਰੀਆਂ ਜ਼ਿਆਦਾ ਹੈ। ਇਸੇ ਤਰ੍ਹਾਂ ਜਿਹੜਾ ਆਪਣਾ ਦੂਜੇ ਪੈਰਾਮੀਟਰਸ ਨੇ, ਉਹਦੇ 'ਚ ਵੀ ਜੇ 2025 ਦਾ ਆਪਾਂ ਸਾਰਾ ਜਿਹੜਾ ਦੇਖੀਏ, ਇਹਦੇ 'ਚ 160 ਕੇਸ ਰਜਿਸਟਰ ਹੋਏ, 90% ਇਹਦੀ ਟਰੇਸਿੰਗ ਹੈ। 280 ਬੰਦੇ ਫੜੇ ਗਏ ਸਨੈਚਰਸ। ਸਟੋਲਨ ਪ੍ਰਾਪਰਟੀ ਜਿਹੜੀ ਰਿਕਵਰ ਹੋਈ ਉਹ 76 ਲੱਖ 31 ਹਜ਼ਾਰ ਤੇ ਰੋਬਰੀ ਜਿੰਨੇ ਵੀ ਕੇਸ ਸੀ 100% ਟਰੇਸ ਹੋਏ, 33 ਬੰਦੇ ਫੜੇ ਗਏ, 94% ਰਿਕਵਰੀ ਵੀ ਹੋਈ ਸਟੋਲਨ ਪ੍ਰਾਪਰਟੀ ਦੀ। ਥੈਫਟ ਕੇਸਿਸ ਦੇ ਵਿੱਚ 229 ਕੇਸ ਦਰਜ ਹੋਏ, 173 ਅਰੈਸਟ ਹੋਈਆਂ। ਸਟੋਲਨ ਪ੍ਰਾਪਰਟੀ ਜਿਹੜੀ ਰਿਕਵਰ ਕੀਤੀ 86 ਲੱਖ 49 ਲੈਕਸ ਦੀ ਸੀ, 49,000। ਬਰਗਲਰੀ ਜਿਹੜਾ ਪਾੜ ਲਾ ਕੇ ਚੋਰੀ ਕਰਦੇ, ਉਹ 'ਚ 92 ਕੇਸ ਦਰਜ ਹੋਏ, 64% tracing percentage, which is quite good state wise, ਕਿਉਂਕਿ ਆਮ 25 ਤੋਂ 20 25 20 25 ਦੇ ਕਰੀਬ ਹੁੰਦੀ ਹੈ। ਸੋ ਆਪਣੀ 64 ਸੀਗੀ ਤੇ 63 ਲੱਖ 50 ਹਜ਼ਾਰ ਦੀ ਪ੍ਰਾਪਰਟੀ ਵੀ ਹੈਗੀ ਹੈ। ਪ੍ਰੀਵੈਂਟਿਵ ਐਕਸ਼ਨ ਵਾਲਾ ਅਸੀਂ ਬੜਾ ਧਿਆਨ ਦਿੱਤਾ ਕਿ ਜਿੱਦਾਂ ਸਾਨੂੰ ਪਤਾ ਵੀ ਕੋਈ ਬੰਦਾ ਕ੍ਰਾਈਮ ਕਰ ਸਕਦਾ, ਉਹਨੂੰ ਪਹਿਲਾਂ ਅਸੀਂ ਲੈਂਦੇ ਹਾਂ ਤੇ 1706 ਬੰਦਿਆਂ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਤੇ ਉਹਦੇ 'ਚ ਜਿਹੜੇ ਬੰਦੇ ਅਰੈਸਟ ਹੋਏ, ਮਤਲਬ ਪ੍ਰੀਵੈਂਟਿਵ ਕੇਸਿਸ 1706 ਸੀ, 2978, ਤਕਰੀਬਨ 3000 ਬੰਦਾ ਅਰੈਸਟ ਹੋਇਆ ਪ੍ਰੀਵੈਂਟਿਵ ਸੈਕਸ਼ਨ ਦੇ ਵਿੱਚ ਔਰ ਉਹਨਾਂ ਚੋਂ 3000 ਦੇ ਵਿੱਚ ਸਾਰੇ ਬਾਉਂਡ ਡਾਊਨ ਵੀ ਕੀਤੇ ਗਏ। ਤੇ ਜੇ ਪੀਓ ਅਬਸਕੌਂਡਰ ਦੇਖੀਏ, 368 ਬੰਦੇ ਜਿਹੜੇ ਆ ਭਗੌੜੇ, ਉਹ ਫੜੇ ਗਏ ਆ ਸਾਲ ਦੇ ਵਿੱਚ ਐਨਡੀਪੀਐਸ ਤੇ ਦੂਜੇ ਉਹਦੇ ਵਿੱਚ। ਚਲਾਨ ਜਿਹੜੇ ਟ੍ਰੈਫਿਕ ਦੇ ਉਹ 38,766 ਸੀਗੇ, 9142 ਵਹੀਕਲ ਜਿਹੜੀਆਂ ਇੰਪਾਊਂਡ ਕੀਤੀਆਂ ਗਈਆਂ। ਫਾਈਨਸ ਜਿਹੜੇ ਐਤਕੀ ਰਿਕਵਰ ਹੋਏ ਫॉर ਟ੍ਰੈਫਿਕ ਵਾਇਲੇਸ਼ਨ, ਉਹ ਹੈਗਾ 4 ਕਰੋੜ 25 ਲੱਖ। ਚਾਈਨਾ ਡੋਰ ਦੇ ਖਿਲਾਫ ਜਿਹੜੀ ਹੈ 24 ਕੇਸ ਦਰਜ ਹੋਏ, 28 ਅਰੈਸਟ ਹੈ ਤੇ 4276 ਜਿਹੜੇ ਰੋਲਸ ਨੇ, ਜਿਹਨੂੰ ਆਪਾਂ ਗੱਟੂ ਕਹਿੰਦੇ ਆ, ਉਹ ਹੋਏ ਆ। 18 ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਨਾਲ ਰਲ ਕੇ ਡੈਮੋਲੀਸ਼ਨਸ ਕੀਤੀਆਂ ਗਈਆਂ ਔਰ ਇਹ ਜਿਹੜੀਆਂ ਇਲੀਗਲ ਪ੍ਰਾਪਰਟੀ ਡਰੱਗ ਸਮਗਲਰ ਦੀਆਂ ਸੀਗੀਆਂ। ਸੋ ਮੈਂ ਸਮਝਦਾ ਕਿ ਕਾਫੀ ਸਿਗਨੀਫੀਕੈਂਟ ਕੰਮ ਕੀਤਾ ਔਰ ਸਾਡੀਆਂ ਸਾਰੇ ਆਫੀਸਰਸ ਟੀਮਸ ਨੇ ਔਰ ਉਹਦੇ 'ਚ ਮਾਨਯੋਗ ਡੀਜੀ ਸਾਹਿਬ ਵੱਲੋਂ, ਸੀਐਮ ਸਾਹਿਬ ਵੱਲੋਂ ਡਿਵੋਸ਼ਨ ਟੂ ਡਿਊਟੀ ਜਿਹੜਾ ਸੀਐਮਸ ਮੈਡਲ, ਉਹ ਵੀ ਸਾਡੇ ਆਫੀਸਰ ਨੇ ਦਿੱਤੇ ਸਟੇਟ ਲੈਵਲ ਤੇ। ਡੀਜੀ ਸਾਹਿਬ ਦੀਆਂ ਕਮੈਂਡੇਸ਼ਨ ਡਿਸਕਸ ਤੇ ਜਿਹੜੀਆਂ ਕੈਸ਼ ਰਿਵਾਰਡਸ ਨੇ, ਉਹਦੇ ਤੇ ਵੀ ਬਹੁਤ ਸਿਗਨੀਫੀਕੈਂਟ ਹੋਇਆ। ਇਨਫੈਕਟ ਅੱਜ ਹੀ ਮੈਂ ਹੁਣੀ ਡੀਜੀ ਸਾਹਿਬ ਨੇ ਲਾਸਟ ਡੇ ਦੇ ਉੱਤੇ, ਮਤਲਬ ਅੰਮ੍ਰਿਤਸਰ ਦੇ ਆਪਣੇ ਜਿੰਨੇ ਸਾਰੇ ਐਸਐਚਓਜ਼ ਦੇ ਜਿਹੜੇ ਚੰਗੇ ਕੰਮ ਸੀਗੇ, ਉਹਦੇ 'ਚ ਕਾਫੀ, ਮੇਰੇ ਟੋਟਲ ਮੈਨੂੰ ਹੁਣ ਯਾਦ ਨਹੀਂ, ਹੁਣੀ ਮੈਂ WhatsApp ਤੇ ਦੇਖੀ ਹੈ, ਕੈਸ਼ ਰਿਵਾਰਡ ਵੀ ਸਾਰੇ CIA ਪਾਰਟੀਆਂ ਨੂੰ ਤੇ ਜਿਹੜੇ ਵੀ ਐਸਐਚਓ ਨੇ ਵੱਡੇ ਗੈਂਗ ਫੜੇ ਜਾਂ ਕੋਈ ਆਰਗੇਨਾਈਜ਼ ਗੈਂਗਸਟਰ ਫੜੇ, ਉਹ ਸਾਰਿਆਂ ਦੇ ਉਹਨਾਂ ਨੇ ਕਲੀਅਰ ਕੀਤੇ ਅੱਜ ਹੀ as a new year gift.